ਏਸੀ ਕਮਰੇ ਦੇ ਵਿੱਚ ਬਹਿ ਕੇ ਟਾਈਮ ਪਾਸ ਕਰਨ ਲੱਗੀ ਹੋਈ ਆ। ਬਹੁਤ ਘਟੀਆ ਤੇ ਸ਼ਰਮਨਾਕ ਗੱਲ ਆ।
ਨਾ ਕੋਈ ਸਰਕਾਰ ਮੁੱਦਾ ਠੀਕ ਹੈ ਨਾ ਜੀ।
ਕੁਝ ਵੀ ਨਹੀਂ ਕਰਿਆ ਤੁਹਾਡੇ ਜੇਲ੍ਹ। ਤੁਹਾਡੇ ਕੋਈ ਇੱਕ ਵੀ ਨਹੀਂ ਕਰਿਆ ਤੁਹਾਨੇ। ਕੁਛ ਤਾਂ ਹੋ ਜਾਂਦਾ।
ਤੁਹਾਨੂੰ ਕੋਈ ਦਾ ਇਨਸਾਫ
ਕੁਝ ਵੀ ਨਹੀਂ ਕਰਿਆ ਸਾਡੇ।
ਤਾਂ ਸਰਕਾਰ ਹੀ ਮਰ ਗਈ ਜੋ ਵਾਅਦੇ
ਸਾਡਾ ਪੁੱਤ ਵਿਚਾਰੇ ਮਰਿਆ ਪਿਆ।
ਉਦੋਂ ਕਿੱਥੇ ਗਈ
ਜਿਹੜਾ ਜਨਰੇਟਰ ਚੱਲ ਰਿਹਾ, ਉਹਨਾਂ ਨਾਲ ਆਪਣਾ ਕਰੀ ਬੈਠਾ। ਕੀ ਕਰਿਆ ਪ੍ਰਸ਼ਾਸਨ ਨੇ, ਦੱਸੋ ਤਾਂ ਸਹੀ।
ਉਹਨਾਂ ਨੂੰ ਜ਼ਿਆਦਾ ਗਰਮੀ ਲੱਗਦੀ, ਮੇਰੇ ਭਰਾ ਨੂੰ ਨਹੀਂ ਗਰਮੀ ਲੱਗਦੀ ਜਿਹੜੇ ਕੰਮ ਕਰਦੇ।
ਇਹ ਮੁਲਾਜ਼ਮ ਤੇ ਉਹਨਾਂ ਦਾ ਪਰਿਵਾਰ ਉਰੇ ਬੈਠਾ ਥੱਕ ਰਿਹਾ ਸਵੇਰ ਤੋਂ। ਇਹ ਹਜੇ ਵੀ ਗੱਡੀਆਂ ਦੇ ਵਿੱਚ ਬਹਿ ਕੇ ਆਪਣਾ ਟਾਈਮ ਟਪਾਉਣ ਲੱਗੇ ਹੋਏ ਨੇ। ਹੁਣ ਤੱਕ ਤਾਂ ਸਿਰਫ ਸਾਡਾ ਇਸ ਰਸਤੇ ਦੇ ਉੱਤੇ ਖੜ ਕੇ ਇਨਸਾਫ ਦੀ ਗੱਲ ਸੀ। ਇਸ ਤੋਂ ਬਾਅਦ ਸਾਨੂੰ ਮਜਬੂਰ ਹੋ ਕੇ ਫਿਰ ਬਿਜਲੀ ਬੋਰਡ ਦਾ ਸਿਸਟਮ ਠੱਪ ਕਰਨ ਲਈ ਮਜਬੂਰ ਕਰ ਰਹੇ ਆ ਇਸ ਪ੍ਰਸ਼ਾਸਨ ਨੇ। ਇਹਨਾਂ ਦੇ ਪਤਾ ਨਹੀਂ ਕੀ ਗੱਲ ਹੈ, ਕਿਸ ਮਿੱਟੀ ਦੇ ਬਣੇ ਹੋਏ ਨੇ। ਇਸ ਸਰਕਾਰ ਦੀ ਰੋਟੀ ਖਾ ਕੇ ਆਉਂਦੇ ਨੇ ਕਿ ਗੱਲ ਨਹੀਂ ਸੁਣਦੇ ਸਾਡੀ।
ਤੁਸੀਂ ਦੇਖ ਰਹੇ ਹੋ Malwa mv tv ਤੇ ਮੈਂ ਗੁਰਵਿੰਦਰ ਸਿੰਘ ਰੋਮੀ। ਬੀਤੇ ਕੱਲ ਸਬ ਡਿਵੀਜ਼ਨ bhawanigarh ਦੇ ਨੇੜਲੇ ਪਿੰਡ ਬੜਿਆਲ ਵਿਖੇ ਇੱਕ ਬਿਜਲੀ ਬੋਰਡ ਦੇ ਲਾਈਨਮੈਨ ਜੋ ਕਿ ਬਿਜਲੀ ਠੀਕ ਕਰਨ ਦੇ ਲਈ ਉੱਪਰ ਚੜ੍ਹਦਾ ਹੈ ਤੇ ਕਰੰਟ ਲੱਗਣ ਤੋਂ ਬਾਅਦ ਹਾਦਸਾ ਵਾਪਰ ਜਾਂਦਾ ਹੈ ਤੇ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਅੱਜ ਯੂਨੀਅਨਾਂ ਵੱਲੋਂ, ਉਸ ਦੇ ਸਾਥੀਆਂ ਵੱਲੋਂ ਅੱਜ ਉਸ ਨੌਜਵਾਨ ਦੀ ਲਾਸ਼ ਨੂੰ ਲੈ ਕੇ ਨੈਸ਼ਨਲ ਹਾਈਵੇ ਬਠਿੰਡਾ ਤੋਂ ਚੰਡੀਗੜ੍ਹ ਦੇ ਉੱਪਰ ਬੜਿਆਲ ਰੋਡ ਦੇ ਕੱਟ ਤੇ ਲਾਸ਼ ਨੂੰ ਰੱਖ ਕੇ ਭਾਰੀ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਪ੍ਰਦਰਸ਼ਨਕਾਰੀਆਂ ਦੀ ਕੁਝ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਵੀ ਤਿੱਖੀ ਨੋਕ-ਝੋਕ ਹੁੰਦੀ ਦੇਖੀ ਗਈ। ਮੰਗ ਕੀਤੀ ਜਾ ਰਹੀ ਹੈ ਕਿ ਮ੍ਰਿਤਕ ਨੌਜਵਾਨ ਨੂੰ 1 ਕਰੋੜ ਰੁਪਏ ਦਿੱਤਾ ਜਾਵੇ ਤੇ ਉਸ ਦੇ ਪਰਿਵਾਰ ਨੂੰ ਨੌਕਰੀ ਦਾ ਐਲਾਨ ਕੀਤਾ ਜਾਵੇ, ਪਰ ਇੱਕ ਦੋ ਵਾਰ ਮੀਟਿੰਗ ਬੇਸਿੱਟਾ ਰਹੀ ਹੈ। ਇਸ ਵੇਲੇ ਤੱਕ ਧਰਨਾ ਜਾਰੀ ਸੀ, ਧਰਨਾ ਚੱਲ ਰਿਹਾ ਸੀ। ਲਾਸ਼ ਨੂੰ ਨੈਸ਼ਨਲ ਹਾਈਵੇ ਤੇ ਰੱਖ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤੁਹਾਨੂੰ ਉੱਥੇ ਹੀ ਲੈ ਕੇ ਚੱਲਦੇ ਹਾਂ, ਸੁਣਾਉਂਦੇ ਹਾਂ ਮੌਜੂਦ ਲੋਕਾਂ ਦਾ ਕੀ ਕਹਿਣਾ ਹੈ। ਆਜੋ ਤੁਸੀਂ ਵੀ ਸੁਣ ਲਓ।
ਮੇਰਾ ਨਾਮ ਸੁਖਪ੍ਰੀਤ ਕੌਰ ਹੈ ਜੀ।
ਕੱਲ ਕੀ ਘਟਨਾ ਹੋਈ ਹੈ ਕੱਲ?
ਕੱਲ ਮੇਰੇ ਹਸਬੈਂਡ ਨੂੰ ਕਰੰਟ ਲੱਗ ਗਿਆ ਸੀ।
ਕੀ ਨਾਮ ਸੀ ਉਹਨਾਂ ਦਾ?
ਕਮਲਜੀਤ ਸਿੰਘ ਜੀ।
ਕਿਹੜੀ ਜਗ੍ਹਾ ਕੰਮ ਕਰ ਰਹੇ ਸੀ?
ਬਲਿਆਲ ਜੀ।
ਤੇ ਕੀ ਘਟਨਾ ਹੋਈ, ਤੁਹਾਨੂੰ ਕਦੋਂ ਜਾਣਕਾਰੀ ਮਿਲੀ ਤੇ ਕਿਵੇਂ?
ਮੈਨੂੰ 1 ਵਜੇ ਪਤਾ ਲੱਗਿਆ ਸੀਗਾ ਜੀ।
ਕੀ ਜਾਣਕਾਰੀ ਦਿੱਤੀ ਗਈ ਸੀ?
ਮੈਨੂੰ ਕਹਿੰਦੇ ਵੀ ਉਹ ਕਰੰਟ ਲੱਗਿਆ, ਵੀ ਕੁਛ ਨਹੀਂ ਹੋਇਆ ਹੈਗਾ, ਤੇ ਹੱਥ ਨੇ ਇਹ ਦੱਸਿਆ ਸੀਗਾ 5, 5:30 ਵੀ ਉਹਨਾਂ ਦੀ ਡੈਥ ਹੋ ਗਈ।
ਤੇ ਹੁਣ ਸਰਕਾਰ ਤੋਂ ਕੀ ਮੰਗ ਕਰਦੇ ਸੀ?
ਮੇਰੇ
ਜੀ ਜੀ
ਇੱਕ ਮੇਰਾ ਛੋਟਾ ਛੋਟਾ ਜਿਹਾ ਬੇਟਾ ਹੈਗਾ ਜੀ।
ਕਿੰਨੀ ਸਾਲ ਦੀ ਉਮਰ ਹੈ ਜੀ?
ਇਹ 2 ਸਾਲਾਂ ਦਾ ਹੈਗਾ ਜੀ।
ਇਹ ਹੁਣ ਸਰਕਾਰ ਤੋਂ ਕੀ ਮੰਗ ਕਰ ਰਹੇ ਹੋ?
ਨੌਕਰੀ ਮਿਲਣੀ ਚਾਹੀਦੀ ਹੈ ਜੀ ਇੱਕ ਤਾਂ, 1 ਕਰੋੜ ਰੁਪਈਆ ਸ਼ਹੀਦ ਦਾ ਜਰ।
ਜੀ, ਕੀ ਗੱਲ?
ਸਰ, ਅਸੀਂ ਬਲਿਆਲ ਪਿੰਡ ਦੇ ਵਿੱਚ ਇੱਕ ਬਲਿਆਲ ਤੋਂ ਬਲਦ ਵਾਲੀ ਸੜਕ ਤੇ ਟਰਾਂਸਫਾਰਮਰ, ਸੱਥ ਵਾਲਾ ਟਰਾਂਸਫਾਰਮਰ, ਅਸੀਂ ਉਹਦੀ ਐਲਟੀ ਦੀ ਮੇਨਟੇਨੈਂਸ ਕਰ ਰਹੇ ਸੀ ਤੇ ਮੇਨਟੇਨੈਂਸ ਅਸੀਂ ਅਰਥ ਵਗੈਰਾ ਸੇਫਟੀ ਵਜੋਂ ਐਚਟੀ ਉਹਦੀ ਗੈਲੋਂ ਲਾਈਨ ਦੀ ਸੁੱਚ ਵੀ ਕੱਟੀ ਹੋਈ ਸੀ ਬਲਿਆਲ ਪਿੰਡ ਦੀ ਤੇ ਟਰਾਂਸਫਾਰਮ ਦੀ ਵੀ ਕੱਟੀ ਹੋਈ ਸੀ। ਅਸੀਂ ਉੱਪਰ ਵੀ ਅਰਥ ਕੀਤਾ ਸੀ, ਨੀਚੇ ਵੀ ਅਰਥ ਕੀਤਾ ਸੀ। ਜਦੋਂ ਅਸੀਂ ਸਾਰਾ ਕੰਮ ਪ੍ਰੋਪਰ ਹੋ ਗਿਆ ਤਾਂ ਅਸੀਂ ਐਲਟੀ ਦੇ ਫਿਊਜ਼ਾਂ ਤੋਂ ਜਦੋਂ ਅਰਥ ਲਾਉਣ ਲੱਗੇ, ਨਿਊਟਰਲ ਤੋਂ ਅਰਥ ਲਾਹਿਆ ਜਦੋਂ ਉਹਨੇ ਕਮਲ ਨੇ, ਤਾਂ ਨਾਲ ਦੀ ਨਾਲ ਉਹਦੇ ਝਟਕਾ ਲੱਗਿਆ ਉਹਨੂੰ ਕਰੰਟ ਦਾ। ਉਹਦੀ ਨਾਲ ਦੀ ਨਾਲ ਜਨਰੇਟਰ ਦੀ ਸਾਨੂੰ ਆਵਾਜ਼ ਸੁਣੀ, ਜਨਰੇਟਰ ਚੱਲਿਆ ਨਾਲ ਦੀ ਨਾਲ ਤੇ ਮੈਂ ਇੱਥੇ ਭੱਜ ਕੇ ਜਨਰੇਟਰ ਬੰਦ ਕਰਾਇਆ ਤੇ ਜਦੋਂ ਬੰਦ ਕਰਵਾਇਆ, ਨਾਲ ਦੀ ਨਾਲ ਉਹਦਾ ਚਿੰਗਾੜੇ ਨਿਕਲਣੋਂ ਬੰਦ ਹੋ ਗਏ। ਤਾਂ ਫਿਰ ਇਹਨਾਂ ਦੋ ਮੇਰੇ ਮੁਲਾਜ਼ਮ ਨੇ ਅਸੀਂ ਨੀਚੇ ਉਹਨੂੰ ਲਾਇਆ।
ਅਗਰ ਜੇ ਗੱਲ ਕਰੀਏ ਤਾਂ ਸਭ ਤੋਂ ਵੱਡੀ ਗਲਤੀ ਗੱਲ ਕਿਹਦੀ ਮੰਨਦੇ ਹੋ ਚੀਜ਼ ਦੀ?
ਗਲਤੀ ਜਨਰੇਟਰ ਦੀ ਹੈ ਜੀ, ਖਪਤਕਾਰਾਂ ਦੀ ਹੈ।
ਨਹੀਂ, ਅਗਰ ਜੇ ਅਸੀਂ ਗੱਲ ਕਰੀਏ ਤੇ ਜਿਵੇਂ ਜਨਰੇਟਰ ਦੀ ਸਪਲਾਈ ਨੇ, ਤੁਹਾਡੇ ਹੋਰ ਵੀ ਮੁਲਾਜ਼ਮ ਕੰਮ ਕਰਦੇ ਨੇ, ਕਿਉਂ ਨਹੀਂ ਅਜੇ ਇੰਤਜ਼ਾਮ ਕਰੇ ਜਾਂਦੇ ਜਾਂ ਜਦੋਂ ਵੀ ਕੰਮ ਕਰਾਉਂਦਾ ਪ੍ਰਸ਼ਾਸਨ ਜਾਂ ਤੁਹਾਡੇ ਅਧਿਕਾਰੀ ਉਦੋਂ ਕਿਉਂ ਨਹੀਂ ਪ੍ਰਬੰਧ?
ਸਾਡੇ ਤੇ ਪ੍ਰੈਸ਼ਰ ਇੰਨਾ ਜੀ, ਅਸੀਂ ਪੰਜ ਪਿੰਡਾਂ ਦੇ ਵਿੱਚ ਚਾਰ ਮੁਲਾਜ਼ਮ ਆ, ਸਾਡੇ ਤੇ ਪ੍ਰੈਸ਼ਰ ਇੰਨਾ, 18 18 ਸਾਡੇ ਕੋਲ ਫੀਡਰ ਨੇ, ਪੰਜ ਪਿੰਡ ਨੇ, ਸਾਨੂੰ ਸਿਰ ਨਹਾਉਣ ਤੱਕ ਦੀ ਟਾਈਮ ਨਹੀਂ ਮਿਲਦਾ ਨਾ। ਪਿਛਲਾ ਸੰਡੇ ਸੀ, ਮੈਨੂੰ ਸਿਰ ਨਹਾਉਣ ਦਾ ਟਾਈਮ ਨਹੀਂ ਲੱਗਿਆ।
ਅਗਰ ਗੱਲ ਕਰੀਏ ਜਦੋਂ ਤੁਸੀਂ ਲਾਈਨ ਦੀ ਸਪਲਾਈ ਠੀਕ ਕਰ ਰਹੇ ਸੀ, ਉਦੋਂ ਤੁਹਾਡੇ ਲਵੇ ਉੱਚਤ ਮੁਲਾਜ਼ਮ ਤੁਹਾਡੇ ਮੌਕੇ ਦੇ ਆਫੀਸਰ ਦੇ ਨਾਲ ਸੀ?
ਹਾਂਜੀ, ਜੇਈ ਸਾਹਿਬਾਨ ਨੂੰ ਮੈਂ ਫੋਨ ਕੀਤਾ, ਉਹ ਇੱਥੇ ਹਸਪੀਟਲ ਚ ਆਏ। ਜਦੋਂ ਉਹਨਾਂ ਨੂੰ ਕਿਹਾ ਵੀ ਇਹ ਘਟਨਾ ਵਾਪਰ ਗਈ, ਦੀਪਕ ਹਸਪੀਟਲ ਚ ਲੈ ਕੇ ਆਇਆ ਉਹਨਾਂ ਨੇ ਇੱਥੋਂ ਸਾਨੂੰ ਕੋਲੰਬੀਆ ਰੈਫਰ ਕਰ ਦਿੱਤਾ ਉਹਨੂੰ, ਤਾਂ ਉਹਨੂੰ ਜਾਂਦੇ ਵੇ ਉਹਨਾਂ ਨੇ ਮ੍ਰਿਤਕ ਐਲਾਨ ਕਰ।
ਅਗਰ ਗੱਲ ਕਰੀਏ ਤਾਂ ਜੇਈ ਸਾਹਿਬ ਮੌਕੇ ਤੇ ਖੜੇ ਸੀ ਬਲਿਆਲ ਮੌਕੇ ਤੇ?
ਹਾਂਜੀ, ਜੇਈ ਸਾਹਿਬ ਇੱਥੇ ਆਪਣੇ ਦੀਪਕ ਹਸਪੀਟਲ ਚ ਆਏ ਸੀ।
ਨਹੀਂ, ਬਲਿਆਲ ਖੜੇ ਸੀ ਜਦੋਂ ਮੌਕੇ ਤੇ ਕੰਮ ਚੱਲ ਰਿਹਾ ਸੀ?
ਨਹੀਂ, ਬਲਿਆਲ ਨਹੀਂ ਸੀ, ਇੱਥੇ ਦੀਪਕ ਹਸਪੀਟਲ ਚ ਆਏ ਸੀ।
ਗੱਲ ਸਾਡੀ ਬਲਿਆਲ ਦੀ ਹੈ ਵੀ ਬਲਿਆਲ ਖੜੇ ਸੀ ਮੌਕੇ ਤੇ?
ਨਹੀਂ, ਬਲਿਆਲ ਨਹੀਂ ਸੀ, ਬਲਿਆਲ ਦੀਪਕ ਹਸਪੀਟਲ ਚ ਆਏ ਸੀ।
ਪਰਮਿਟ ਵਗੈਰਾ ਵੀ ਸਰਕਾਰ ਵਗੈਰਾ ਜਾਂ ਪ੍ਰਸ਼ਾਸਨ ਤੋਂ ਲਿੱਤਾ ਹੋਇਆ ਸੀ?
ਪਰਮਿਟ ਇਹ ਜੇ ਕੱਲਾ ਟਰਾਂਸਫਾਰਮ ਦਾ ਨੀਚਲਾ ਕੰਮ ਸੀ, ਸਵਿਚ ਕੱਟ ਕੇ ਉਹ ਅਸੀਂ ਸੇਫਟੀ ਵਜੋਂ ਕੱਟੀ ਸੀ। ਪਰਮਿਟ ਉਹਦਾ ਕੋਈ ਲੈਣ ਦਾ ਉਹ ਨਹੀਂ ਸੀ, ਕਿਉਂਕਿ ਇਸ ਟਰਾਂਸਫਾਰਮ ਦੀ ਹੇਠਲੀ ਮੇਨਟੇਨੈਂਸ ਕਰ ਰਹੀ, ਸਵਿਚ ਕੱਟ ਕੇ ਹੁੰਦੀ ਹੈ ਜਿਹੜੀ।
ਨਹੀਂ, ਤੁਹਾਨੂੰ ਲੱਗਦਾ ਵੀ ਪਰਮਿਟ ਲੈਣਾ ਜ਼ਰੂਰੀ ਸੀ ਅਗਰ ਕੋਈ ਇਹੋ ਜਿਹੀ ਘਟਨਾ?
ਨਹੀਂ ਜੀ, ਉਹ ਪਰਮਿਟ ਤਾਂ ਤਾਂ ਹੁੰਦਾ ਜੀ ਅਸੀਂ ਐਚਟੀ ਲਾਈਨ ਦੇ ਕੰਮ ਕਰਦੇ, ਅਸੀਂ ਐਲਟੀ ਲਾਈਨ ਦੀ ਮੇਨਟੇਨੈਂਸ ਕਰ ਰਹੇ ਸੀ।
ਇੰਦਰ ਸਿੰਘ ਪਿਸ਼ੌਰ, ਮੈਂ ਬਿਜਲੀ ਬੋਰਡ ਦੇ ਵਿੱਚ ਜੇਈ ਹਾਂ ਤੇ ਨਾਲ ਸਟੇਟ ਦਾ ਆਗੂ ਹਾਂ, IT EMPLOYEE ਦਾ ਜਨਰਲ ਸੈਕਟਰੀ ਹਾਂ ਔਰ ਜੁਆਇੰਟ ਫੋਰਮ ਤੇ ਏਕਤਾ ਮੰਚ ਦਾ ਮੈਂਬਰ ਹਾਂ।
ਜੀ। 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 ਸਰ, ਅੱਜ ਧਰਨਾ ਦੇਣ ਲਈ ਮਜਬੂਰ ਹੋਣਾ ਪੈ ਰਿਹਾ, ਕਿਉਂ ਡੈੱਡ ਬੋਡੀ ਰੱਖ ਕੇ ਪ੍ਰਦਰਸ਼ਨ ਕਰਨਾ ਪਿਆ?
ਸਾਥੀ ਜੀ, ਜਿੱਥੇ ਬੈਠੇ ਹੋ ਕਿਰਪਾ ਕਰਕੇ ਉੱਥੇ ਬਹਿ ਜਾਓ। ਮੀਡੀਆ ਦੇ ਨਾਲ ਸਾਥੀ ਆਪਣੀ ਗੱਲ ਆ ਜਿਹੜੀ ਉਹ ਰੱਖ ਰਹੇ ਨੇ।
ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਸਾਡਾ ਸਾਥੀ ਕਮਲਜੀਤ ਸਿੰਘ, ਜਿਹੜਾ ਕੱਲ ਪਬਲਿਕ ਦੀ ਸੇਵਾ ਕਰਦਾ ਹੋਇਆ
ਜਿੱਥੇ ਤੁਸੀਂ ਬੈਠੇ ਹੋ ਕਿਰਪਾ ਕਰਕੇ ਉੱਥੇ ਆਪਣੀ ਜਗ੍ਹਾ ਤੇ ਬੈਠੇ ਰਹੋ।
ਜੀ।
ਐਲਟੀ ਲਾਈਨ ਤੇ ਕਰੰਟ ਦਾ ਸ਼ਿਕਾਰ ਹੋਇਆ, ਤੇ ਉਹਦੇ ਕਰਕੇ ਸਾਨੂੰ ਇਹ ਜਿਹੜਾ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਉਸ ਪਰਿਵਾਰ ਦੀ ਮਦਦ ਦੇ ਲਈ ਅਸੀਂ ਇੱਥੇ ਸਵੇਰ ਦੇ ਪਹਿਲਾਂ ਸੌੜੀਨ ਦੇ ਵਿੱਚ ਉੱਥੇ ਧਰਨਾ ਲਾ ਕੇ ਬੈਠੇ ਸੀਗੇ ਕਿ ਸਾਨੂੰ ਇਨਸਾਫ ਦਿੱਤਾ ਜਾਵੇ, ਸਾਡੇ ਸਾਥੀ ਨੂੰ ਸ਼ਹੀਦ ਦਾ ਦਰਜਾ ਦੇ ਕੇ, ਜਿਵੇਂ ਕਿ ਫੌਜ ਦੇ ਜਵਾਨ ਨੂੰ, ਪੁਲਿਸ ਦੇ ਜਵਾਨ ਨੂੰ ਜਾਂ ਹੋਰ ਕਈ ਕੈਟਾਗਰੀਆਂ ਨੇ ਜਿਨ੍ਹਾਂ ਨੂੰ ਸ਼ਹੀਦ ਦਾ ਦਰਜਾ ਦੇ ਕੇ 1 ਕਰੋੜ ਦਾ ਮੁਆਵਜ਼ਾ ਸਰਕਾਰ ਦਿੰਦੀ ਆ, ਔਰ ਉਹ ਪਰਿਵਾਰ ਨੂੰ ਮੁਆਵਜ਼ੇ ਦਾ ਚੈੱਕ ਦਿੱਤਾ ਜਾਵੇ ਤੇ ਸਾਡੇ ਸਾਥੀ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ।
ਜੀ, ਉਧਰ ਦੇਖੋ ਜੀ।
ਪਰ ਅਫਸੋਸ ਨਾਲ ਕਹਿਣਾ ਪੈ ਰਿਹਾ, ਹੁਣ ਤੱਕ ਸਿਰਫ ਐਸਐਚਓ ਸਾਹਿਬ ਤੋਂ ਬਿਨਾਂ ਔਰ ਸਾਡੇ ਅਧਿਕਾਰੀ ਐਕਸ਼ਨ ਸਾਹਿਬ ਤੋਂ ਬਿਨਾਂ ਸਾਡੇ ਤੱਕ ਕਿਸੇ ਨੇ ਪਹੁੰਚ ਨਹੀਂ ਕੀਤੀ।
ਔਰ ਫਿਰ ਵੀ ਇਸ ਤੋਂ ਇਲਾਵਾ ਫਿਰ ਜਥੇਬੰਦੀਆਂ ਦਾ ਸਾਨੂੰ ਕਸੂਰਵਾਰ ਠਹਿਰਾਇਆ ਜਾਂਦਾ ਕਿ ਸੜਕਾਂ ਤੇ ਬੈਠਦੇ ਆ। ਪਰ ਇੱਕ ਗੱਲ ਜ਼ਰੂਰ ਹੈ, ਜੇ ਜ਼ੁਲਮ ਕਰਨਾ ਪਾਪ ਹੈ ਤੇ ਸਹਿਣਾ ਵੀ ਪਾਪ ਹੈ।
ਐਕਸੀਅਨ ਵੱਲੋਂ ਕੋਈ ਆਈ ਹੈ ਗੱਲਬਾਤ ਤੁਹਾਡੇ?
ਐਕਸੀਅਨ ਸਾਹਿਬ ਵੱਲੋਂ ਆਈ ਹੈ, ਜੋ ਕਹਿੰਦੇ ਮੈਂ ਕਰ ਸਕਦਾ ਸੀ ਉਹ ਮੈਂ ਕਰ ਰਿਹਾ ਤੇ ਮੈਂ ਜਿਹੜਾ ਉਹਦਾ ਚੈੱਕ ਵਗੈਰਾ ਨੇ ਉਹ ਕੱਟ ਦਿੰਨਾ। ਉਹ ਕੱਲ ਵੀ ਉਹਨਾਂ ਨੇ ਕਹਿਤਾ ਸੀਗਾ, ਪਰ ਉਸ ਤੋਂ ਬਿਨਾ ਸਾਡੇ ਲਈ ਹੋਰ ਅਧਿਕਾਰੀ ਅਜੇ ਤੱਕ ਨਹੀਂ ਪਹੁੰਚਿਆ। ਜੇ ਕੋਈ ਵੀ ਅਧਿਕਾਰੀ ਪੁਲਿਸ ਪ੍ਰਸ਼ਾਸਨ ਦਾ ਕੋਈ ਵੀ ਆਊਗਾ, ਅਸੀਂ ਗੱਲਬਾਤ ਤੋਂ ਨਹੀਂ ਭੱਜਦੇ।
ਤੁਹਾਡੀਆਂ ਮੇਨ ਮੰਗਾਂ ਕੀ ਰਹੀ ਇਹਦੇ?
ਸਾਡੀ ਪਹਿਲੀ ਮੰਗ ਮੇਨ ਇਹੋ ਹੀ ਹੈ, ਕਿਉਂਕਿ ਅਸੀਂ 29/1/24 ਨੂੰ ਜਿਹੜੀ ਪਾਵਰਕਾਮ ਦੀ ਮੈਨੇਜਮੈਂਟ ਹੈ ਉਹਨੂੰ PSEB joint forum ਤੇ ਬਿਜਲੀ ਮੁਲਾਜ਼ਮ ਏਕਤਾ ਮੰਚ ਪੰਜਾਬ ਦੇ ਲੈਟਰ ਹੈੱਡ ਤੇ 40 ਮੰਗਾਂ ਦਾ ਇੱਕ ਮੰਗ ਪੱਤਰ ਦਿੱਤਾ ਸੀਗਾ। ਉਸ ਮੰਗ ਪੱਤਰ ਤੇ 25 ਨੰਬਰ ਸਾਡੀ ਮੰਗ ਦਰਜ ਹੈ, ਜਿਹਦੇ ਤੇ 4-5 ਮੀਟਿੰਗਾਂ ਵੀ ਹੋ ਚੁੱਕੀਆਂ ਨੇ। ਅਸੀਂ ਕਿਹਾ ਜੇ ਸਾਡਾ ਸਾਥੀ ਕੋਈ ਇਲੈਕਟ੍ਰਿਕ ਸ਼ਾਰਟ ਦੇ ਨਾਲ, ਕਰੰਟ ਲੱਗਣ ਨਾਲ ਉਸ ਦੀ ਮੌਤ ਹੁੰਦੀ ਹੈ ਤਾਂ ਉਹਨੂੰ ਸ਼ਹੀਦ ਦਾ ਕਰਾਰ ਦੇ ਕੇ ਉਹਦੇ ਨਾਲ ਉਹਨੂੰ 1 ਕਰੋੜ ਰੁਪਏ ਦਾ ਜਿਹੜਾ ਮੁਆਵਜ਼ੇ ਦਾ ਚੈੱਕ ਹੈ ਉਹ ਦਿੱਤਾ ਜਾਵੇ। ਔਰ ਇਸ ਗੱਲ ਤੇ ਜਿਹੜੀ ਮੈਨੇਜਮੈਂਟ ਹੈ ਉਹ ਹਾਮੀ ਜ਼ਰੂਰ ਭਰਦੀ ਹੈ ਕਿ ਵਾਕਈ ਇਹ ਗੱਲ ਗਲਤ ਹੈ, ਇਹ ਹੋਣੀ ਚਾਹੀਦੀ ਹੈ ਭਰਪਾਈ, ਪਰ ਅੱਜ ਤੱਕ ਸਾਨੂੰ ਰੁਪਈਆ ਦਿੱਤਾ ਨਹੀਂ। ਅਫਸੋਸ ਨਾਲ ਕਹਿਣਾ ਪੈ ਰਿਹਾ ਹੈ। ਮੈਂ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ, ਤੁਸੀਂ ਵੇਖਦੇ ਹੋ ਰੋਜ਼, ਤੁਸੀਂ ਕਵਰੇਜ ਕਰਦੇ ਹੋ, ਆਪਣੀ ਜ਼ਮੀਰ ਤੇ ਹੱਥ ਧਰ ਕੇ ਆਪਾਂ ਵੇਖੀਏ, ਜਦੋਂ ਸਾਡਾ ਸਾਥੀ ਖੰਭੇ ਤੇ ਮੱਚਦਾ ਹੁੰਦਾ ਲੱਟ ਲੱਟ, ਮੈਨੂੰ ਨਹੀਂ ਲੱਗਦਾ ਇਸ ਤੋਂ ਦਰਦਨਾਕ ਮੌਤ ਹੋਊਗੀ ਕੋਈ। ਉਹਦਾ ਪਰਿਵਾਰ, ਉਹਦੇ ਬੱਚੇ ਕਿਵੇਂ ਵੇਖਦੇ ਨੇ ਉਹਨੂੰ? ਤੇ ਮੈਨੂੰ ਲੱਗਦਾ ਕੋਈ ਇਨਸਾਨ ਇਹੋ ਜਿਹਾ ਨਹੀਂ ਜਿਹਦੀ ਅੱਖ 'ਚ ਹੰਝੂ ਨਾ ਹੋਵੇ।
ਦਵਿੰਦਰ ਜੀ, ਅਗਲੀ ਰਣਨੀਤੀ ਕੀ ਹੈ? ਤੁਸੀਂ ਕਿਹਾ ਐਕਸੀਅਨ ਨੇ ਤਾਂ ਮੰਗਾਂ ਮੰਨਣ ਦੀ ਗੱਲ ਕੀ, ਉਹ 'ਚ ਉਹ ਮੁਆਵਜ਼ੇ ਵਾਲੀ ਗੱਲ ਹੈ ਜਾਂ ਤੁਸੀਂ ਹੋਰ ਵੱਧ ਮੰਗ ਰਹੇ ਹੋ?
ਨਹੀਂ ਨਹੀਂ, ਉਹ ਤਾਂ ਜਿਹੜੇ ਐਕਸੀਅਨ ਸਾਹਿਬ ਗੱਲ ਕਰਦੇ ਆ ਉਹ ਆਲਰੇਡੀ ਪਹਿਲਾਂ ਹੀ ਹੋਏ ਹੋਏ ਆ, ਉਹਦੇ 'ਚ ਕੋਈ ਵਾਧਾ ਨਹੀਂ ਹੋਇਆ, ਉਹ ਸਾਨੂੰ ਮਿਲਦਾ ਹੈ। ਉਹ ਸਾਡੀਆਂ ਜਥੇਬੰਦੀਆਂ ਨੇ ਪਹਿਲਾਂ ਮਤਲਬ ਮੰਗਾਂ ਮਨਾਈਆਂ ਹੋਈਆਂ ਨੇ। ਉਹ ਤਾਂ ਅਸੀਂ ਜਿਹੜੀ ਚਾਹੁੰਦੇ ਆ 1 ਕਰੋੜ ਦਾ ਚੈੱਕ ਤੇ ਸਾਥੀ ਨੂੰ ਸ਼ਹੀਦ ਦਾ ਦਰਜਾ, ਇਸ ਤੋਂ ਘੱਟ ਸਾਡਾ ਕੋਈ ਸਮਝੌਤਾ ਨਹੀਂ।
ਜਿਹੜੇ ਕੱਲ ਜਦੋਂ ਜਨਰੇਟਰ ਤੇ ਲਾਈਟ ਆਈ ਹੈ, ਕੀ ਉਹ ਪਰਿਵਾਰ ਤੇ ਕਾਰਵਾਈ ਕਰਨ ਦੀ ਮੰਗ ਕਰ ਰਹੇ ਹੋ?
ਅਸੀਂ ਕੱਲ੍ਹ ਹੀ ਕਿਹਾ ਸੀਗਾ ਸਾਡੇ ਸਾਰੇ ਐਕਸੀਅਨ ਸਾਹਿਬ ਵੀ ਉੱਥੇ ਸੀਗੇ ਸਰਕਲ ਦੇ, ਸਾਡੀ ਸਾਰੀਆਂ ਜਥੇਬੰਦੀਆਂ ਦੇ ਨੁਮਾਇੰਦੇ ਵੀ ਉੱਥੇ, ਸਟੇਟ ਦੀ ਪੂਰੀ ਲੀਡਰਸ਼ਿਪ ਖੜੀ ਸੀ।
ਜੀ,
ਅਸੀਂ ਕੱਲ੍ਹ ਹੀ ਕਿਹਾ ਸੀ ਉਹਨਾਂ ਨੂੰ ਵੀ ਜਿਹਦੀ ਅਣਗਹਿਲੀ ਦੇ ਨਾਲ ਜਿਸ ਘਰ ਨੇ ਜਨਰੇਟਰ ਚਲਾਤਾ, ਅਸੀਂ ਤਪਦੀ ਧੁੱਪ ਦੇ ਵਿੱਚ ਉਸ ਗਰਮ ਪੋਲ ਤੇ ਸਾਡਾ ਮੁੰਡਾ ਉੱਪਰ ਕੰਮ ਕਰ ਰਿਹਾ, ਉਹਨਾਂ ਨੂੰ ਘਰ ਵਿੱਚ ਬੈਠਿਆਂ ਨੂੰ ਗਰਮੀ ਲੱਗ ਰਹੀ ਸੀ ਤੇ ਉਹਨਾਂ ਨੇ ਜਨਰੇਟਰ ਦਾ ਹੈਂਡਲ ਮਾਰਤਾ, ਕਿੱਟ ਕੈਟ ਤੇ ਚੇਂਜ ਓਵਰ ਤੱਕ ਨਹੀਂ ਬੰਦ ਕੀਤਾ ਉਹਨਾਂ ਨੇ, ਤੇ ਸਾਡੇ ਸਾਥੀ ਨੂੰ ਅਰਥ ਲਾਉਂਦੇ ਹੋਏ ਕਰੰਟ ਲੱਗ ਗਿਆ ਸਾਰਾ ਕੰਮ ਕਰਨ ਤੋਂ ਬਾਅਦ। ਤੇ ਕਾਰਵਾਈ ਹੋਵੇ ਕਿਉਂ ਨਾ, ਪਰਚਾ ਹੋਣਾ ਚਾਹੀਦਾ, ਮਰਡਰ ਦਾ ਪਰਚਾ ਹੋਣਾ ਚਾਹੀਦਾ।
ਦਵਿੰਦਰ ਜੀ, ਦਵਿੰਦਰ ਜੀ, ਸੇਫਟੀ ਕਿੱਟਾਂ ਨਹੀਂ ਮਿਲ ਰਹੀਆਂ ਹਰ ਜਗ੍ਹਾ, ਅਸੀਂ ਦੇਖਿਆ, ਮੈਂ ਖੁਦ ਕਵਰੇਜ ਕੀਤੀ ਹੈ ਵੀ ਬਿਨਾਂ ਕਿਸੇ ਸੇਫਟੀ ਉਪਕਰਨ ਦੇ ਜਿਹੜੇ ਆਪਣੇ ਮੁਲਾਜ਼ਮ।
ਬਿਲਕੁਲ ਜੀ, ਇਹ ਅਸੀਂ ਜਿਹੜੀ ਪਿਛਲੀ 5 ਤਰੀਕ ਨੂੰ ਮੀਟਿੰਗ ਹੋਈ ਆ ਮੈਨੇਜਮੈਂਟ ਨਾਲ, ਅਸੀਂ ਸੀਐਮਡੀ ਸਾਹਿਬ ਨੂੰ ਇਹ ਸਵਾਲ ਕੀਤਾ ਸੀਗਾ ਤੇ ਉਹਨਾਂ ਨੇ, ਸਰਾਂ ਸਾਹਿਬ ਨੇ ਕਿਹਾ ਕਿ ਮੈਂ ਸੇਫਟੀ ਕਿੱਟਾਂ ਨੇ ਜਿਹੜੀਆਂ ਮੁਹੱਈਆ ਕਰਵਾ ਰਿਹਾ, ਤੇ ਅਗਲੇ ਦਿਨ ਹੀ ਸਾਡੇ ਜਨਰਲ ਸੈਕਟਰੀ ਸਾਹਿਬ ਨੂੰ ਸਵੇਰੇ ਮੈਸੇਜ ਪਾਤਾ ਸੀ ਉਹਨਾਂ ਨੇ, ਤੁਹਾਡੇ ਸਟੋਰਾਂ ਦੇ ਵਿੱਚ ਸੇਫਟੀ ਕਿੱਟਾਂ ਪਹੁੰਚ ਚੁੱਕੀਆਂ ਨੇ।
ਸਰਾਂ ਸਾਹਿਬ
ਪਰੰਤੂ ਮੈਂ ਇਹਦੇ ਨਾਲ ਇੱਕ ਵੱਡੀ ਗੱਲ ਹੋਰ ਕਹਿਣਾ, ਸੇਫਟੀ ਕਿੱਟ ਕੀ ਕਰੂਗੀ? ਸੇਫਟੀ ਕਿੱਟ ਪਾਉਣ ਵਾਸਤੇ ਮੁਲਾਜ਼ਮ ਹੈ ਨਹੀਂ ਸਾਡੇ ਕੋਲ। ਸਾਡੇ ਕੋਲ 70% ਸੀਟਾਂ ਖਾਲੀ ਨੇ ਏਲਮ ਲਾਈਨਮੈਨ ਦੀਆਂ।
ਜਿੱਥੇ 10 ਬੰਦਿਆਂ ਦਾ ਕੰਮ ਕਰਨਾ ਹੈ, ਉੱਥੇ 3 ਬੰਦੇ ਕਰ ਰਹੇ ਹੈ। ਸੇਫਟੀ ਕਿੱਟ ਕਿਹਦੇ ਪਵਾ ਦਈਏ? ਆਮ ਪਬਲਿਕ ਦੇ ਲੋਕਾਂ ਦੇ ਪਵਾ ਦਈਏ। ਅਸੀਂ ਧੰਨਵਾਦ ਕਰਦੇ ਹਾਂ ਪਬਲਿਕ ਦਾ, ਕਿਸਾਨ ਯੂਨੀਅਨ ਦੇ ਆਗੂ ਸਾਹਿਬਾਨਾਂ ਦੇ, ਉਹਨਾਂ ਦੇ ਵਰਕਰਾਂ ਦਾ, ਕਿ ਉਹਨਾਂ ਦੇ ਸਾਥ ਨਾਲ ਅਸੀਂ ਬਿਜਲੀ ਸਪਲਾਈ ਚਲਾ ਰਹੇ ਹਾਂ। ਅਦਰਵਾਈਜ਼ ਬਿਜਲੀ ਬੋਰਡ ਦਾ ਕਰਮਚਾਰੀ ਸਪਲਾਈ ਚਲਾਉਣ ਤੋਂ ਬਿਲਕੁਲ ਇਸ ਟਾਈਮ ਅਸਮਰਥ ਹੈ, ਨਹੀਂ ਚੱਲ ਸਕਦਾ।
ਇੱਕ ਗੱਲ ਸਾਹਮਣੇ ਆਈ ਵੀ ਕੱਲ ਜੇਈ ਸਾਹਿਬ ਨੇ ਉੱਥੇ ਪਰਮਿਟ ਵਗੈਰਾ ਨਹੀਂ ਲਿੱਤਾ ਹੋਇਆ ਸੀ, ਜਦੋਂ ਮੌਕੇ ਤੇ ਮੁਲਾਜ਼ਮ ਕੰਮ ਕਰਦੇ ਨੇ, ਜੇਈ ਵੀ ਮੌਕੇ ਤੇ ਨਹੀਂ ਹੋਣਾ, ਇਹ ਵੀ ਇੱਕ ਮੁਲਾਜ਼ਮਾਂ ਦਾ ਤੁਹਾਡੇ ਤੇ ਬੜੇ ਜਿਹੜੇ ਉਹਨਾਂ ਦੇ ਆਫੀਸਰ ਸੀ ਸਾਹਿਬਾਨ ਦੀ ਗਲਤੀ ਮੰਨਦੇ ਹੋ ਜੀ?
ਨਹੀਂ ਜੀ ਨਹੀਂ, ਮੈਂ ਤੁਹਾਨੂੰ ਇਹ ਜਾਣਕਾਰੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰੂੰਗਾ ਮੀਡੀਆ ਨਾਲ, ਕਿਉਂਕਿ ਹਰ ਗੱਲ ਦੀ ਜਾਣਕਾਰੀ ਉਸੇ ਫੀਲਡ ਦੇ ਜਿਹੜੇ ਮਤਲਬ ਆਫੀਸਰ ਨੇ ਜਾਂ ਉਹਦੇ 'ਚ ਟੈਕਨੀਕਲ ਕੰਮ ਨੇ ਉਹਨਾਂ ਨੂੰ ਹੁੰਦੀ ਆ। ਜਦੋਂ ਅਸੀਂ HT line ਤੇ ਕੰਮ ਕਰਦੇ ਹਾਂ ਤਾਂ ਬਕਾਇਦਾ ਜੇਈ ਸਾਹਿਬ ਪਰਮਿਟ ਵੀ ਲੈਂਦੇ ਆ ਤੇ ਸਾਰਾ ਕੁਝ ਹੁੰਦਾ ਹੈ। ਪਰ ਇਸ ਤੇ ਅਸੀਂ ਨੇ ਸਾਡੇ ਜੇਈ ਸਾਹਿਬ ਨੇ ਟ੍ਰਿਪਿੰਗ ਲੈ ਕੇ ਉਸ ਪਿੰਡ ਦੀ ਜੀਓ ਸੁੱਚ ਕੱਟੀ ਹੈ 11 kV, ਉਸ ਤੋਂ ਬਾਅਦ ਉਸ ਟਰਾਂਸਫਾਰਮਰ ਦੀ ਜੀਓ ਸੁੱਚ ਕੱਟੀ ਹੈ, ਫਿਰ ਵੀ HT ਤੇ LT line ਦੋਨੇ ਅਰਥ ਕੀਤੀਆਂ ਨੇ। 1% ਨੈਗਲੀਜੈਂਸੀ ਨਹੀਂ ਸਾਡੇ ਕਿਸੇ ਅਧਿਕਾਰੀ ਜਾਂ ਕਰਮਚਾਰੀ ਦੀ। ਕੱਲ ਵੀ ਮੈਂ ਕਿਹਾ ਸੀ ਉਹਨਾਂ ਨੂੰ ਵੀ ਧਾਰਾ 304 ਲਾਉਣੀ ਹੈ, ਜਿਹੜੀ ਹੁਣ ਅਮੈਂਡਮੈਂਟ ਹੋ ਕੇ ਆਈ ਹੈ ਉਹ ਲਾਇਓ, ਅਸੀਂ 304 ਏ ਨਹੀਂ ਲਵਾਉਣੀ। ਪਰ SHO ਸਾਹਿਬ ਨੇ ਕਿਹਾ, ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ, ਮੇਰੇ ਨਾਲ ਵਾਅਦਾ ਕਰਕੇ ਗਿਆ ਉਹ ਕਿ ਉਹ ਕਹਿੰਦੇ ਵੀ ਅਸੀਂ ਉਹੀ ਲਾਉਣ ਲੱਗੇ ਹਾਂ, ਹੁਣ ਥੋੜੇ ਦੇਰ ਬਾਅਦ ਤੁਹਾਨੂੰ ਉਹਦੀ ਅਸੀਂ ਕਾਪੀ ਭੇਜਦੇ ਹਾਂ।
ਠੀਕ ਹੈ, thank you.
ਇਹ ਜਿਹੜੀ ਅਣਸੁਖਾਵੀਂ ਘਟਨਾ ਹੋਈ ਆ, ਬਹੁਤ ਮਾੜੀ ਘਟਨਾ ਹੋਈ ਆ। ਨੌਜਵਾਨ ਮੁੰਡਾ ਕਮਲਜੀਤ ਸਿੰਘ ਕੱਲ ਐਕਸੀਡੈਂਟ ਹੋਣ ਕਰਕੇ ਮਤਲਬ ਉਹਦੀ ਮੌਤ ਹੋ ਗਈ, ਬੜਾ ਦੁੱਖ ਹੈਗਾ। ਇਸ ਕਰਕੇ ਇਹ ਸਾਰੀਆਂ ਮੁਲਾਜ਼ਮ ਜਥੇਬੰਦੀਆਂ ਉਹਦੇ ਪਰਿਵਾਰ ਵਾਸਤੇ ਸ਼ਹੀਦ ਦਾ ਦਰਜਾ ਤੇ ਪਰਿਵਾਰ ਨੂੰ ਮੁਆਵਜ਼ੇ ਦੀ ਮੰਗ, ਨੌਕਰੀ ਦੀ ਮੰਗ ਕਰ ਰਹੀਆਂ ਨੇ। ਅਸੀਂ ਉਹਨਾਂ ਦੀ ਸਪੋਰਟ ਤੇ ਆਂਗੇ। ਜੋ ਵੀ ਇਹਨਾਂ ਦੀ ਕਮੇਟੀ ਮੰਗਾਂ ਮੰਨ ਦੀ ਇਹਨਾਂ ਦੀ ਮੰਗ ਹੈਗੀ, ਉਹਦੇ ਵਾਸਤੇ ਅਸੀਂ ਇਹਨਾਂ ਦੀ ਸਪੋਰਟ ਕਰ ਰਹੇ ਹਾਂ, ਅਸੀਂ ਸਮਰਥਨ ਚ ਇਹਨਾਂ ਦੇ।
ਅੱਜ ਤੁਸੀਂ ਦੇਖਿਆ ਵੀ ਜਥੇਬੰਦੀ ਜਦੋਂ ਬੋਲ ਰਹੀ ਸੀ, ਕਹਿ ਰਹੀ ਸੀ ਪੰਜਾਬ ਸਰਕਾਰ ਵੱਲੋਂ ਕੱਲ ਨੌਕਰੀਆਂ ਵੰਡੀਆਂ ਗਈਆਂ ਨੇ, ਤੁਸੀਂ ਅੱਜ ਉਹਦੇ ਬਾਰੇ ਵੀ ਇੱਕ ਸਪੀਚ ਦੇ ਰਹੇ ਸੀ, ਉਹ ਕੀ ਕੀ ਗੱਲ ਹੋਈ?
ਬਿਲਕੁਲ, ਇੱਥੇ ਦੇ ਸਰਕਾਰ ਜਿਹੜੀ ਦਮਗਜੇ ਮਾਰਦੀ ਹੈਗੀ। ਨਰਿੰਦਰ ਕੌਰ ਭਰਾਜ ਨੇ ਕੱਲ ਜਿਹੜੇ ਕਿਸਾਨ ਸ਼ਹੀਦ ਹੋ ਗਏ ਸੀ ਅੰਦੋਲਨ ਦੇ ਵਿੱਚ, ਉਹਨਾਂ ਦੇ ਵਾਰਸਾਂ ਨੂੰ 33 ਪਰਿਵਾਰਾਂ ਨੂੰ ਨੌਕਰੀਆਂ ਵੰਡੀਆਂ ਨੇ, ਜਿਹੜੀਆਂ ਜਥੇਬੰਦੀਆਂ ਨੇ ਲੜ ਕੇ ਲੈਤੀਆਂ ਨੇਗੀਆਂ। ਤੇ ਦੂਸਰਾ ਇੱਕ ਮੁਆਵਜ਼ਾ ਦਿੱਤਾ ਇੱਥੇ ਮਜ਼ਦੂਰ ਪਰਿਵਾਰ ਨੂੰ ਜਿਹਦੀਆਂ ਭੇਡਾਂ ਮੱਚ ਗਈਆਂ ਨੇ ਪਿਛਲੇ ਦਿਨੀ, ਵੱਡੀ ਕਵਰੇਜ ਕਰੀ ਆ ਤੁਹਾਡੇ ਮੀਡੀਆ ਨੇ। ਉਹ ਪਰਿਵਾਰ ਦੇ ਘਰੇ ਜਾ ਕੇ ਨਰਿੰਦਰ ਕੌਰ ਭਰਾਜ 8,32,000 ਰੁਪਏ ਦਾ ਚੈੱਕ ਦੇ ਕੇ ਆਈ ਹੈਗੀ। ਉਹ 8,32,000 ਦਾ ਚੈੱਕ ਆਹ ਜਥੇਬੰਦੀਆਂ ਨੇ ਲੋਕਾਂ ਨੇ ਲੜ ਕੇ ਦਵਾਇਆ। ਸਾਡੀ ਜਥੇਬੰਦੀ ਬਹੁਤ ਉਹਦੇ ਤੇ ਲੜੀ ਆ, ਦਿਨ ਰਾਤ ਨੂੰ 11 ਵਜੇ ਤੱਕ ਅਸੀਂ ਉੱਤੇ ਸੰਘਰਸ਼ ਕਰਿਆਗਾ, ਫਿਰ ਉਹ 8,32,000 ਦਾ ਚੈੱਕ ਹੋਇਆ। ਪਰ ਨਰਿੰਦਰ ਕੌਰ ਭਰਾਜ ਨੂੰ ਜਿਹੜੀਆਂ ਇੱਥੇ ਪਿਛਲੇ ਦਿਨੀ ਗੁੱਜਰਾਂ ਦੀਆਂ ਮੱਝਾਂ ਮਰ ਗਈਆਂ, ਉਹ ਨਹੀਂ ਰੋਂਦੇ ਦਿਖੇ। ਇਸ ਕਰਕੇ ਅਸੀਂ ਭਰਾਜ ਮੈਡਮ ਨੂੰ ਇਹ ਵੀ ਕਹਿਣਾ ਵੀ ਚਾਹੁੰਦੇ ਆਂਗੇ ਵੀ ਤੁਸੀਂ ਉਧਰ ਵੀ ਉਹਨਾਂ ਪਰਿਵਾਰਾਂ ਦਾ ਵੀ ਮੂੰਹ ਉਹਨਾਂ ਦਾ ਉਹ ਕਰਕੇ ਆਓ, ਉਹਨਾਂ ਨੂੰ ਵੀ ਕੋਈ ਮੁਆਵਜ਼ਾ ਦੇ ਕੇ ਆਓ। ਗੁੱਜਰ ਪਰਿਵਾਰ ਵਿਚਾਰਾ ਬਿਲਕਦਾ ਫਿਰਦਾ ਹੈਗਾ, ਸਾਤੋਂ ਨਹੀਂ ਜਾਇਆ ਗਿਆ ਉਸ ਮਸਲੇ ਦੇ ਵਿੱਚ, ਅਸੀਂ ਕਿਸੇ ਹੋਰ ਰੁੱਝੇ ਹੋਏ ਸੀਗੇ। ਇਸ ਕਰਕੇ ਇਹ ਜਿਹੜੀਆਂ ਸਰਕਾਰਾਂ ਨੇ ਇਹ ਪਖੰਡ ਕਰਦੀਆਂ ਨੇ, ਇਹ ਢਕਵੰਜ ਕਰਦੀਆਂ ਨੇ। ਅੱਜ ਮੁੰਡੇ ਨੂੰ ਮਰੇ ਨੂੰ ਇਸ ਟਾਈਮ ਕੱਲ੍ਹ ਦਾ ਮਰਿਆ ਹੋਇਆ ਇਹ ਮੁੰਡਾ, ਤੇ ਹਜੇ ਤੱਕ ਕੋਈ ਅਧਿਕਾਰੀ ਨਹੀਂ ਇੱਥੇ ਇਹਨਾਂ ਦੀ ਖਬਰ ਲੈਣ ਪਹੁੰਚਿਆ। ਹੁਣ ਸੜਕ ਤੇ ਆਏ ਨੇਗੇ, ਹੁਣ SDM ਸਾਹਿਬ ਵੀ ਪਹੁੰਚ ਗਏ ਤੇ ਹੋਰ ਤਮਾਮ ਅਧਿਕਾਰੀ ਵੀ ਪਹੁੰਚ ਗਏ। ਇਸ ਕਰਕੇ ਇਹ ਚਿੰਤਾ ਦਾ ਵਿਸ਼ਾ, ਇਹ ਸਰਕਾਰ ਨੂੰ ਸਮਝਣੀ ਚਾਹੀਦੀ ਹੈ, ਸੋਚਣੀ ਚਾਹੀਦੀ ਗੱਲ।
ਨਾਮ ਹੈ ਜੀ?
ਅੱਜ ਮੇਰਾ ਨਾਮ ਰਘੁਰੀਤ ਸਿੰਘ ਬਰਾੜ ਜੀ।
SE Sangrur, PSPCL Sangrur posting ਹੈ।
sir ਜਿਹੜੇ sir ਕੱਲ ਤੇ ਸਰ ਜਿਹੜੀ ਕੱਲ ਘਟਨਾ, ਇੱਕ ਮਿੰਟ ਯਾਰ, ਘਟਨਾ ਹੋਈ ਹੈ ਜੀ ਕੱਲ ਬਲਿਆਲ ਦੇ ਵਿੱਚ, ਉਹਦੇ ਬਾਰੇ ਕੀ ਪਰਿਵਾਰ ਨੂੰ ਤੁਸੀਂ ਕੰਪਨਸੇਸ਼ਨ ਦੇ ਰਹੇ ਹੋ, ਕੀ ਗੱਲ?
ਹਾਂਜੀ, ਉਹਨੂੰ ਅਸੀਂ ਇਮੀਡੀਏਟਲੀ 10 ਲੱਖ ਰੁਪਈਆ ਉਹ ਤਾਂ ਇਮੀਡੀਏਟਲੀ ਅਸੀਂ ਦੇ ਰਹੇ ਹਾਂ। ਇਸ ਤੋਂ ਇਲਾਵਾ ਉਹਦੇ ਪਰਿਵਾਰ ਨੂੰ ਇੱਕ ਨੌਕਰੀ ਔਰ ਇਸ ਤੋਂ ਇਲਾਵਾ ਉਹਨੂੰ ਤਕਰੀਬਨ 19 ਤੋਂ 20 ਹਜ਼ਾਰ ਰੁਪਈਆ ਪੈਨਸ਼ਨ ਮੰਥਲੀ ਮਿਲੂਗੀ।
ਅਗਰ ਪਰਿਵਾਰ ਸ਼ਹੀਦ ਦਾ ਦਰਜਾ ਤੇ 1 ਕਰੋੜ ਰੁਪਏ ਦੀ ਮੰਗ ਕਰ ਰਿਹਾ, ਉਹਦੇ ਲਈ ਕੀ ਕਮੀ ਕਰੋਗੇ?
ਉਹ ਸਾਡੇ ਉੱਪਰ ਅਧਿਕਾਰੀ ਨਾਲ ਗੱਲ ਚੱਲ ਰਹੀ ਹੈ। ਉਹ ਪੰਜਾਬ ਸਰਕਾਰ ਦਾ ਮਸਲਾ ਜੀ, ਉਹ ਜੋ ਵੀ ਉਹ ਪਾਲਿਸੀ ਮੈਟਰ ਹੈ ਤੇ ਪਾਲਿਸੀ ਮੈਟਰ ਦੇ ਮੁਤਾਬਿਕ ਉਹਦਾ ਹੱਲ ਕੀਤਾ ਜਾਵੇ।
ਜਿਹੜਾ 10 ਲੱਖ ਰੁਪਏ ਕਦੋਂ ਤੱਕ ਇਹਨਾਂ ਨੂੰ ਪਰਿਵਾਰ ਨੂੰ ਦਿੱਤਾ ਜਾਊ?
ਉਹ ਅਸੀਂ ਅੱਜ ਜਾਂ ਕੱਲ੍ਹ ਤੱਕ ਦੇ ਦਾਂਗੇ, ਨੋ ਪ੍ਰੋਬਲਮ।
ਠੀਕ ਹੈ, ਓਕੇ।
ਸਰ, ਕੀ ਲੱਗਦਾ ਜੀ ਪਰਿਵਾਰ ਸੈਟੀਸਫਾਈ ਹੋਣਾ ਇਸ ਵਾਰ?
ਨਹੀਂ, ਪਰਿਵਾਰ ਨਾਲ ਇਸ ਬਾਰੇ ਗੱਲ ਨਹੀਂ ਹੋਈ ਜੀ। ਅਸੀਂ ਦੁੱਖ ਪ੍ਰਗਟ ਕੀਤਾ ਉਹਨਾਂ ਕੋਲੇ, ਹਜੇ ਅਸੀਂ ਉਹਨਾਂ ਨਾਲ ਲੇਟਰ ਔਨ ਨੈਕਸਟ ਸਟੇਜ ਅਸੀਂ ਗੱਲ ਕਰਾਂਗੇ।